ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. Shambhu ਅਤੇ ਖਨੌਰੀ ਸਰਹੱਦ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੀਹ ਦਸੰਬਰ ਨੂੰ Punjab ਬੰਦ ਦਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਯਾਨੀ ਤੀਹ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ Punjab ਬੰਦ ਰਹੇਗਾ। ਉੱਥੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ Punjab ਬੰਦ ਨੂੰ ਲੈ ਕੇ ਮਾਲੇਰਕੋਟਲਾ ਦੀ ਉਹ ਸਬਜ਼ੀ ਮੰਡੀ ਜੋ ਸਾਲ ਦੇ ਵਿੱਚ ਦੋ ਵਾਰ ਬੰਦ ਰਹਿੰਦੀ ਹੈ, ਉਸ ਨੂੰ ਆੜ੍ਹਤੀ ਭਾਈਚਾਰੇ ਦੇ ਵੱਲੋਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਬਾਵਜੂਦ ਇਸ ਦੇ ਕਿ ਇਸ ਦੇ ਨਾਲ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਲੱਖਾਂ ਕਰੋੜਾਂ ਦਾ ਨੁਕਸਾਨ ਹੋਵੇਗਾ, ਇਸ ਕਰਕੇ ਕੋਈ ਰੇਹੜੀ ਫੜੀ ਵੀ ਹੁਣ ਨਹੀਂ ਲੱਗ ਪਾਵੇਗੀ। Punjab ਬੰਦ ਦੀ ਕੋਲ ਨੂੰ ਲੈ ਕੇ ਜਿੱਥੇ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਕਿਸਾਨਾਂ ਦੀ ਇਸ ਕੋਲ ਦਾ ਸਮਰਥਨ ਕੀਤਾ ਹੈ, ਤਾਂ ਆਪਣੇ ਆਪਣੇ ਕਾਰੋਬਾਰ ਬੰਦ ਕਰਨ ਦਾ ਫੈਸਲਾ ਕੀਤਾ ਹੈ, ਤਾਂ ਉੱਥੇ ਹੀ ਹੁਣ ਮਾਲੇਰਕੋਟਲਾ ਦੀ ਸਬਜ਼ੀ ਮੰਡੀ, ਜਿੱਥੇ ਕਿ Punjab, Haryana, ਹਿਮਾਚਲ, ਜੰਮੂ ਕਸ਼ਮੀਰ, ਦਿੱਲੀ ਤੱਕ ਸਬਜ਼ੀ ਸਪਲਾਈ ਕੀਤੀ ਜਾਂਦੀ ਹੈ, ਹੁਣ ਸਬਜ਼ੀ ਮੰਡੀ ਐਸੋਸੀਏਸ਼ਨ ਦੇ ਵੱਲੋਂ ਬੰਦ ਕਰਨ ਦਾ ਐਲਾਨ ਕਰਕੇ ਕਿਸਾਨਾਂ ਦਾ ਸਾਥ ਦੇਣ ਦੀ ਗੱਲ ਆਖੀ ਗਈ ਹੈ।
ਮੁਹੰਮਦ ਰਮਜ਼ਾਨ ਜੀ।
ਰਮਜ਼ਾਨ ਸਾਹਿਬ, ਕਿਵੇਂ ਦੇਖਦੇ ਹੋ ਅ, ਮੰਡੀ ਬੰਦ ਨੂੰ ਲੈ ਕੇ?
ਦੇਖੋ, ਮੰਡੀ ਬੰਦ ਕਰਨੀ ਸਾਡਾ ਇੱਕ ਮਜਬੂਰੀ ਹੈ, ਕਿਉਂਕਿ ਸਾਡੇ ਕਿਸਾਨ ਨੇਤਾ ਔਰ ਪੂਰਾ Punjab ਦਾ ਕਿਸਾਨ ਪਰੇਸ਼ਾਨ ਹੈ। ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਹੈ। ਉਹ ਸੱਦੇ ਦੇ ਮੱਦੇਨਜ਼ਰ ਅਸੀਂ ਆਪਣੀ ਮੰਡੀ ਬੰਦ ਰੱਖ ਰਹੇ ਹਾਂ, ਜਿਹਦੇ ਨਾਲ ਜਿੱਥੇ ਸਾਡੇ ਫਰੂਟ ਵਿਕਰੇਤਾ ਦਾ ਨੁਕਸਾਨ ਹੋਏਗਾ, ਫਰੂਟ ਵਪਾਰੀ ਦਾ ਨੁਕਸਾਨ ਹੋਏਗਾ ਤੇ ਆਮ ਰੇਹੜੀ ਵਾਲੇ ਦੁਕਾਨਦਾਰਾਂ ਦਾ ਨੁਕਸਾਨ ਹੋਏਗਾ, ਉਹ ਲੱਖਾਂ ਵਿੱਚ ਹੋਏਗਾ ਜਦ ਤੇ ਮਾਲ ਪਏ ਖਰਾਬ ਵੀ ਹੋਣਗੇ। ਉਹ ਸਾਰਾ ਨੁਕਸਾਨ ਅਸੀਂ ਬਰਦਾਸ਼ਤ ਕਰਾਂਗੇ, ਕਿਉਂਕਿ ਇਹ ਇੱਕ ਕਿਸਾਨੀ ਦਾ ਮਸਲਾ ਹੈ। ਕਿਸਾਨ ਅੰਨਦਾਤਾ ਹੈ, ਜਿਹੜਾ ਕਿ ਸਾਰੇ ਦੇਸ਼ ਦਾ ਪੇਟ ਭਰਦਾ ਹੈ। ਅਗਰ ਉਹਨਾਂ ਦੇ ਮਸਲੇ ਹੱਲ ਨਾ ਹੋਏ ਤਾਂ ਅਸੀਂ ਲੋਕਾਂ ਦਾ ਵੀ ਮਾ ਜਿਹੜਾ ਕਾਰੋਬਾਰ ਹੈ, ਉਹ ਉਹ 'ਤੇ ਅਸਰ ਪਏਗਾ।
ਚੌਧਰੀ ਮੁਹੰਮਦ ਬਸ਼ੀਰ, ਪ੍ਰਧਾਨ ਸਬਜ਼ੀ ਮੰਡੀ ਮਲੇਰਕੋਟਲਾ।
ਹਾਂਜੀ।
ਮੈਂ ਸਮੂਹ ਮਲੇਰਕੋਟਲਾ ਵਾਸੀਆਂ ਨੂੰ ਤੇ ਸਬਜ਼ੀ ਮੰਡੀ ਦੇ ਸਾਰੇ ਆੜ੍ਹਤੀਏ, ਫੜੀਏ ਤੇ ਰੇਹੜੀ ਵਾਲਿਆਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਨੂੰ ਉਹ ਬਿਲਕੁਲ ਮੁਕੰਮਲ ਤੌਰ ਤੇ ਬੰਦ ਰੱਖਣ, ਕਿਉਂਕਿ ਆਪਾਂ ਸਾਰੇ ਹੀ ਕਿਸਾਨ ਜਥੇਬੰਦੀਆਂ ਦੇ ਨਾਲ ਹਾਂ ਤੇ ਉਹਨਾਂ ਦਾ ਸਮਰਥਨ ਕਰਦੇ ਹਾਂ। ਤੇ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਫੌਰੀ ਤੌਰ ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਿਆ ਜਾਵੇ ਤੇ ਉਹ ਜਗਜੀਤ ਸਿੰਘ Dallewal ਜੀ, ਜੋ ਉਹਨਾਂ ਦੇ ਪ੍ਰਧਾਨ ਮਰਨ ਵਰਤ ਤੇ ਪਏ ਹਨ, ਉਹਨਾਂ ਦਾ ਵਰਤ ਖੁਲਵਾਇਆ ਜਾਵੇ।
ਕੀ ਕਹੋਗੇ, ਸਬਜ਼ੀ ਸਪਲਾਈ ਨੂੰ ਕੋਈ ਦਿੱਕਤ ਤਾਂ ਨਹੀਂ ਆਊਗੀ?
ਨਹੀਂ, ਦਿੱਕਤ ਤਾਂ ਆਊਗੀ ਜੀ, ਪਰੇਸ਼ਾਨੀ ਹੈ ਸਬਜ਼ੀ ਦਾ। ਹਾਲਾਂਕਿ ਅਸੀਂ ਬੰਦ ਨਹੀਂ ਕਰ ਸਕਦੇ ਹੁੰਦੇ, ਬੜੀ ਪ੍ਰੋਬਲਮ ਹੁੰਦੀ ਹੈ, ਲੇਕਿਨ ਇਹ ਇੱਕ ਅਹਿਮ ਮਸਲਾ ਹੈ ਜਿਹੜਾ ਕਿ ਕਿਸਾਨਾਂ ਦਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਟੋਟਲ ਬੰਦ ਰੱਖਾਂਗੇ ਅਸੀਂ।
ਲੱਗਦਾ ਕਿ ਕਾਸ਼ਤਕਾਰ ਜਿਹੜੇ ਨੇ ਸਬਜ਼ੀ, ਉਹਨਾਂ ਨੂੰ ਖਰਾਬ ਵੀ ਹੋ ਸਕਦੀ ਸਬਜ਼ੀ?
ਹਾਂ, ਬਿਲਕੁਲ ਜੀ, ਮੌਸਮ ਵੀ ਦੋ ਦਿਨ ਤੋਂ ਖਰਾਬ ਹੈ, ਇਸ ਕਰਕੇ ਵੀ ਉਹ ਮਾਲ ਨਹੀਂ ਆਪਣੀਆਂ ਸਬਜ਼ੀਆਂ ਮੰਡੀ 'ਚ ਲਿਆ ਸਕੇ। ਲੇਕਿਨ ਸਾਰਾ ਕੁਝ ਅਸੀਂ ਅਫੋਰਡ ਕਰਾਂਗੇ, ਇਸ ਨੂੰ ਝੱਲਾਂਗੇ, ਕਿਉਂਕਿ ਇਸ ਤੋਂ ਬੜਾ ਮਸਲਾ ਉਹਨਾਂ ਦਾ ਮੰਗਾਂ ਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਦਾ ਹੈ। Dallewal ਸਾਹਿਬ ਦੀ ਤੇ ਕਿਸਾਨ ਜਥੇਬੰਦੀਆਂ ਦੀ ਹੱਕੀ ਮੰਗਾਂ ਦਾ ਹੈ, Punjab ਦਾ ਲੋਕਾਂ ਦਾ ਰੁਜ਼ਗਾਰ ਦਾ ਮਸਲਾ ਹੈ, ਕਿਉਂਕਿ ਜੇ ਕਿਸਾਨ ਜਿਉਂਦਾ ਰਹੂਗਾ ਤਾਂ ਲੋਕ ਜਿਉਂਦੇ ਰਹਿਣਗੇ, ਤਾਂ ਕਾਰੋਬਾਰ ਚੱਲਣਗੇ।
ਅਬਦੁਲ ਸ਼ਕੂਰ ਪ੍ਰਧਾਨ।
ਹਾਂਜੀ।
ਇਹ ਕੱਲ੍ਹ ਨੂੰ ਜਿਹੜਾ ਆਪਣੇ ਜ- ਕਿਸਾਨ ਜਥੇਬੰਦੀਆਂ ਨੇ ਬੰਦ ਦੀ ਕਾਲ ਦਿੱਤੀ ਆ, ਉਹਦੇ ਤਹਿਤ ਸਬਜ਼ੀ ਮੰਡੀ ਮਾਲੇਰਕੋਟਲਾ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਆ, ਇਹ ਮੁਕੰਮਲ ਤੌਰ ਤੇ ਬੰਦ ਰਹੂਗੀ। ਇਹਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਨਾਲ ਸਾਡਾ ਇੱਥੇ ਲੱਖਾਂ ਦਾ, ਆਪਣੇ ਹਜ਼ਾਰਾਂ ਦਾ ਨਹੀਂ, ਲੱਖਾਂ ਦਾ, ਬਲਕਿ ਕਰੋੜਾਂ ਦਾ ਨੁਕਸਾਨ ਹੋਊਗਾ, ਪਰ ਇਹ ਨੁਕਸਾਨ ਸਾਡੇ ਕਿਸਾਨ ਜਥੇਬੰਦੀਆਂ ਦੀ ਕਾਲ ਨਾਲੋਂ ਉੱਪਰ ਨਹੀਂ ਹੈਗਾ। ਸਾਨੂੰ ਇਹ ਜਿਹੜਾ ਨੁਕਸਾਨ ਆ ਜੀ ਆਪਣੇ ਜਗਜੀਤ ਸਿੰਘ Dallewal ਜੀ ਦੀ ਸਿਹਤ ਤੋਂ ਉੱਪਰ ਨਹੀਂ ਹੈਗਾ। ਇਸ ਲਈ ਅਸੀਂ ਇਹ ਨੁਕਸਾਨ ਨੂੰ ਦਰਕਿਨਾਰ ਕਰਦੇ ਹੋਏ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਆ। ਅਸੀਂ ਇਹ ਨੁਕਸਾਨ ਕਿਸਾਨ ਆਪਣੇ ਕਿਸਾਨ ਆਗੂ ਜਗਜੀਤ Dallewal ਜੀ ਦੇ ਉੱਪਰ ਵਾਰ ਦਿੰਦੇ ਆ। ਸਾਨੂੰ ਇਹ ਨੁਕਸਾਨ ਦੀ ਕੋਈ ਪਰਵਾਹ ਨਹੀਂ ਹੈਗੀ। ਜਿੰਨਾ ਨੁਕਸਾਨ ਹੁੰਦਾ ਹੋ ਜਾਵੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਸਾਡੀ ਮੰਡੀ ਪੂਰਨ ਤੌਰ ਤੇ ਸਬਜ਼ੀ ਮੰਡੀ ਬੰਦ ਰਹੂਗੀ।
ਦੱਸਦੀ ਕਿ ਇਸ ਬੰਦ ਦੀ ਕਾਲ ਦੇ ਨਾਲ ਭਾਵੇਂ ਲੱਖਾਂ ਕਰੋੜਾਂ ਰੁਪਏ ਦਾ ਦੁਕਾਨਦਾਰਾਂ, ਆੜ੍ਹਤੀਆਂ ਤੇ ਕਿਸਾਨਾਂ ਦਾ ਨੁਕਸਾਨ ਹੋਵੇਗਾ ਅਤੇ ਫਸਲਾਂ ਖਰਾਬ ਹੋਣਗੀਆਂ, ਪਰ ਇਸ ਦੇ ਬਾਵਜੂਦ ਇਹ ਫੈਸਲਾ ਲਿਆ ਗਿਆ ਹੈ ਅਤੇ ਫਲਾਂ ਦੀ ਵੀ ਸਪਲਾਈ ਬੰਦ ਰਹੇਗੀ ਤੇ ਪੂਰਨ ਤੌਰ ਤੇ ਰੇਹੜੀਆਂ, ਫੜੀਆਂ ਤੇ ਖਰੀਦਦਾਰੀ ਤੇ ਵਿੱਚ ਸਭ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।